ਅਨੰਦਪੁਰ ਸਾਹਿਬ ਦੀ ਧਰਤੀ ਰੂਹਾਨੀਅਤ ਦੀ ਖੁਸ਼ਬੂ ਨਾਲ ਮਹਿਕਦੀ ਧਰਤੀ। ਇਸ ਪਵਿੱਤਰ ਨਗਰੀ ਵਿੱਚ ਇੱਕ ਅਜਿਹਾ ਦਰਬਾਰ ਵਸਦਾ ਹੈ ਜਿਸ ਨੂੰ ਸਿੱਖ ਇਤਿਹਾਸ ਵਿੱਚ ਵੱਡੇ ਪਿਆਰ ਨਾਲ ਗੁਰੂ ਕੇ ਮਹਿਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਤਿਹਾਸ ਦੱਸਦਾ ਹੈ ਕਿ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੀਰਤਪੁਰ ਤੋਂ ਇੱਥੇ ਆ ਕੇ ਵਸੇ, ਉਦੋਂ ਇਹ ਮਹਿਲ ਇੱਕ ਛੋਟੀ ਜਿਹੀ ਇਮਾਰਤ ਸੀ, ਪਰ ਅੰਦਰ ਕਾਇਮ ਸੀ ਇੱਕ ਅਨੋਖੀ ਜੋਤ, ਉਹ ਜੋਤ ਜਿਸ ਨੇ ਸਿੱਖ ਧਰਮ ਨੂੰ ਨਵੀਂ ਦਿਸ਼ਾ ਦੇਣੀ ਸੀ। ਇੱਥੇ ਹੀ ਮਾਤਾ ਗੁਜਰੀ ਜੀ ਦੀ ਮਮਤਾ ਵਸਦੀ ਸੀ। ਇੱਥੇ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੀਰਜ ਅਤੇ ਭਗਤੀ ਦਾ ਦਰਬਾਰ ਸਜਦਾ ਸੀ। ਪਰ ਗੁਰੂ ਕੇ ਮਹਿਲ ਨਾਲ ਸਭ ਤੋਂ ਵੱਡੀ ਬਖਸ਼ਿਸ਼ ਇਹ ਜੁੜੀ ਹੈ ਕਿ ਛੋਟੇ ਸਾਹਿਬਜ਼ਾਦੇ ਫਤਿਹ ਸਿੰਘ ਦਾ ਜਨਮ ਇਸੇ ਸਥਾਨ ਤੇ ਹੋਇਆ ਸੀ। ਇਹ ਸਿਰਫ ਇੱਕ ਮਹਿਲ ਨਹੀਂ, ਇਹ ਉਹ ਥਾਂ ਹੈ ਜਿੱਥੇ ਸਿੱਖ ਧਰਮ ਦੀ ਨੀਂਹ ਰੱਖੀ ਪਈ, ਜਿੱਥੇ ਸ਼ਾਂਤੀ ਨੇ ਇੱਕ ਨਵਾਂ ਇਤਿਹਾਸ ਲਿਖਿਆ ਅਤੇ ਜਿੱਥੇ ਇੱਕ ਦਰਸ਼ਨਕਾਰੀ ਨੂੰ ਅੱਜ ਵੀ ਉਹੀ ਬਖਸ਼ਿਸ਼ ਮਿਲਦੀ ਹੈ, ਨਿਮਰਤਾ ਦੀ, ਸੇਵਾ ਦੀ ਤੇ ਸੱਚੇ ਰਾਹ ਤੇ ਤੁਰਨ ਦੀ। ਗੁਰੂ ਕੇ ਮਹਿਲ ਸਿਰਫ ਇੱਕ ਸਥਾਨ ਨਹੀਂ, ਇਹ ਉਹ ਰੌਸ਼ਨੀ ਦਾ ਘਰ ਹੈ ਜੋ ਮਨੁੱਖਤਾ ਨੂੰ ਸਾਲਾਂ ਤੋਂ ਰਾਹ ਦਿਖਾਉਂਦੀ ਆ ਰਹੀ ਹੈ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਘਰ ਹੈ। ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨ ਲਈ ਆਵੋ ਤਾਂ ਗੁਰੂ ਕੇ ਮਹਿਲ ਦੇ ਵਿੱਚ ਨਤਮਸਤਕ ਹੋਏ ਬਿਨਾਂ ਨਾ ਮੁੜਿਓ। ਇੱਥੇ ਪਹੁੰਚੋਗੇ ਤਾਂ ਤੁਹਾਨੂੰ ਉਹ ਸਾਰੀਆਂ ਸਿਮਰਤੀਆਂ ਤੁਹਾਡੇ ਅੱਖਾਂ ਦੇ ਸਾਹਮਣੇ ਦੀ ਆ ਜਾਣਗੀਆਂ ਜਿੱਥੇ ਗੁਰੂ ਸਾਹਿਬ ਹੋਇਆ ਕਰਦੇ ਸੀ। ਇੱਥੇ ਇੱਕ ਭੋਰਾ ਸਾਹਿਬ ਵੀ ਮੌਜੂਦ ਹੈ ਜੋ ਉਸ ਸਮੇਂ ਦੀ ਯਾਦ ਨੂੰ ਤਾਜ਼ਾ ਰੱਖੀ ਬੈਠਾ ਹੈ। ਬੁੱਲੇਟਨਾਮਾ ਪੰਜਾਬ ਸਫ਼ਰ ਦੇ ਰਾਹੀਂ ਅਸੀਂ ਪੰਜਾਬ ਦੇ ਇਤਿਹਾਸ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਨੌਜਵਾਨਾਂ ਨੂੰ ਸਿੱਖ ਇਤਿਹਾਸ ਤੇ ਪੰਜਾਬ ਦੇ ਸਾਰੇ ਇਤਿਹਾਸ ਤੋਂ ਜਾਣੂ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਚਾਹੇ ਮੁਗਲ ਪੀਰੀਅਡ ਦਾ ਹੋਵੇ, ਚਾਹੇ ਬ੍ਰਿਟਿਸ਼ ਕਾਲ ਦਾ ਹੋਵੇ ਤੇ ਚਾਹੇ ਹੜੱਪਾ ਦੇ ਸਮੇਂ ਦਾ ਹੋਵੇ।
ਮੇਰੀ ਸਾਰੇ ਦੋਸਤਾਂ ਨੂੰ ਰਿਕੁਐਸਟ ਹੈ ਕਿ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਵਾਹਿਗੁਰੂ ਲਿਖ ਕੇ ਕਮੈਂਟ ਕਰਨਾ ਨਾ ਭੁੱਲਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਡੇ ਅਮੀਰ ਇਤਿਹਾਸ ਤੋਂ ਸਾਰੇ ਜਾਣੂ ਹੋ ਸਕਣ।